ਦੱਪੂ, ਉਹ ਗੱਲ ਐ ਆ, ਇਹ ਨਾ ਪਿਛਲੀ ਵਾਰ ਜਦੋਂ ਆਪਾਂ
ਹਾਂ।
देखा आपने लापरवाही का नतीजा है।
ਧੰਨੇ ਨੂੰ ਖੜਾ ਕੀਤਾ, ਉਦੋਂ ਇਹ ਐਂਟੀ ਚੱਲਿਆ ਸੀ।
ਹੂੰ।
ਹੂੰ।
ਮੈਂ ਉਹੀ ਰੜ ਕੇ ਲੈਣਾ।
ਹੁਣ ਹੁਣ ਇਹਨੂੰ ਖੜਾ ਕਰਕੇ ਵੋਟਾਂ 'ਚ ਹਨਾ, ਇਹਨੂੰ ਕਿਹੜਾ ਪੰਪ ਮਾਰ ਮਾਰ ਕੇ ਸਟੀਲ ਵਾਲੀ ਬੋਕੀ ਵਾਲੇ, ਇਹਨੂੰ ਕਿਹੜਾ ਖੜਾ ਕਰ।
ਹੂੰ। ਹੂੰ। ਖੜਾ ਮੈਂ ਕਸਰ ਤਾਂ ਮੈਂ ਵੀ ਨਹੀਂ ਛੱਡੀ ਕੋਈ। ਤੇਰੇ ਆਉਣ ਤੋਂ ਪਹਿਲਾਂ ਮੈਂ ਪੂਰੇ ਬਾਂਸ ਦੀ ਬੋਕੀ ਵਾਲੇ ਭਰ ਕੇ ਹਟਿਆ, ਬਾਂਸ ਦੀ ਬੋਕੀ ਵਾਲੇ।
ਹੂੰ। ਤੂੰ ਤੂੰ ਐਂ ਕਰ, ਤੂੰ ਐਂ ਕਰ, ਆਥਣੇ ਬਣਾ ਮੁਰਗਾ, ਹੈਂ, ਮੁਰਗਾ ਬਣਾ ਕੇ ਦਾਰੂ ਦੂਰੂ ਲਿ- ਮੈਂ ਲਿਆਉਂ ਚੱਕ ਕੇ, ਹੈਂ, ਤੇ ਫੇਰ ਇਹਨੂੰ ਬੁਲਾਉਂਦੇ ਆ,
ਹਾਂ। ਹਾਂ। ਹੂੰ।
ए रहा नहीं जाता, तड़प ही
ਜੇ ਨਾ ਆਇਆ ਸਾਲਾ ਆਪਾਂ ਤਾਂ ਪੀਵਾਂਗੇ ਫਿਰ।
ਆਪਾਂ ਵੀ ਆਪਣੀ ਦਾ ਆਏ ਮੇਰਾ ਭਰਾ।
ऐसी है ना।
ਮਨਪ੍ਰੀਤ,
ਹਾਂਜੀ, ਦੱਸੋ।
ਕੀ ਕਰੀ ਜਾਂਦੀ ਐ?
ਕੁਛ ਨੀ, ਮੈਂ ਤਾਂ ਮੰਜਾ ਜਿਹਾ ਢੇੜਦੀ ਸੀ, ਮੈਂ ਕਿਹਾ ਚੱਲ ਵੀ ਇਹਨੂੰ ਸੂਤ ਜਿਹਾ ਦੁਬਾਰੇ ਕੰਮ ਆ ਜਾਊਗਾ, ਰੰਗ ਲੰਗ ਢੇੜ ਕੇ ਬਣ ਲਾਂਗੇ।
ਅੱਛਾ, ਉਹ ਦੱਪੂ ਵਰਗੇ ਮੇਰੇ ਬੋਲੇ ਮਗਰ ਪਏ, ਮੈਨੂੰ ਕਹਿੰਦੇ ਤੂੰ ਸਰਪੰਚੀ 'ਚ ਖੜਾ ਹੋ।
ਤੂੰ ਕੀ ਲੈਣ ਦੱਪੂ ਵਰਗਾਂ ਤੋਂ? ਕੀ ਉਹ ਤੈਨੂੰ ਸਟੀਲ ਦੇ ਪੰਪ ਦੇਈ ਜਾਂਦੇ ਹੈਗੇ?
मजा आया और मैं ये जो मजा है हिंदुस्तान के हर व्यक्ति को देना चाहता।
ਉਹ ਪੰਪ ਕਾਹਨੂੰ, ਉਹ ਮੇਰੇ ਮਗਰ ਪਏ ਆ, ਕਹਿੰਦੇ ਕੁਛ ਨਹੀਂ ਹੁੰਦਾ, ਕਹਿੰਦਾ ਪੜ੍ਹਿਆ ਲਿਖਿਆ ਬੰਦਾ, ਕਹਿੰਦਾ ਸਿਆਣਾ ਗਾ, ਇਹਦੇ ਕਰਕੇ ਕਹਿੰਦੇ ਵੀ ਤੂੰ ਖੜਾ ਹੋ, ਕਹਿੰਦੇ ਸਰਪੰਚ ਫੁੱਲ ਸਪੋਰਟ ਕਰਾਂਗੇ।
ਤੂੰ ਰਹਿਣ ਦੇ ਉਹਨਾਂ ਦੀ ਫੁੱਲ ਸਪੋਰਟ ਨੂੰ, ਤੈਨੂੰ ਪੰਪ ਦਿੰਦੇ ਆ। ਮੈਂ ਤਾਂ ਦੂਜੀ ਤੀਜੀ ਵਾਰ ਕਹਾ ਚੁੱਕਿਆ, ਪੰਪ ਦਿੰਦੇ ਆ, ਪੰਪ ਦਿੰਦੇ ਆ। ਮੇਰੀ ਗੱਲ ਸੁਣ ਲੈ।
ਪਰ ਬ- ਸਾਰਾ ਪਿੰਡ ਸਪੋਰਟ ਕਰਦਾ, ਤੁਸੀਂ ਦੋਨੇ ਮਾਂ ਪੁੱਤ ਜਮਾ ਸਪੋਰਟ ਨਹੀਂ ਕਰਦੇ ਮੇਰੀ।
ਮੈਂ ਕੀ ਸਪੋਰਟ ਕਰਦਾ? ਮੇਰੀ ਗੱਲ ਸੁਣ ਇੱਕ ਤੂੰ।
ਹਾਂ, ਦੱਸ।
ਸਾਲ ਛੇ ਮਹੀਨੇ ਰਾਸ਼ਨ ਤਾਂ ਆਪਾਂ ਲਿਆ ਨਹੀਂ ਸਕਦੇ।
ਉਹ ਯਾਰ, ਉਹ ਤਾਂ ਬਾਅਦ ਦੀਆਂ ਗੱਲਾਂ ਐ, ਤੂੰ ਕਿੱਡੀ ਖਾਸ ਗੱਲ ਆ ਦੱਸ।
ਬਾਅਦ ਦੀਆਂ ਗੱਲਾਂ ਕੀ ਬਾਅਦ ਦੀਆਂ ਗੱਲਾਂ ਨੇ?
ਹੁਣ ਰਾਸ਼ਨ ਤਾਂ ਘਰੇ ਖਾਣੇ ਖਾ ਕੇ ਤਾਂ ਪੈਣਾ ਹੀ ਐ।
ਕਿੱਥੇ ਤਾਂ ਆਪਾਂ ਸਾਲ ਛੇ ਮਹੀਨੇ ਦਾ ਰਾਸ਼ਨ ਲੈ ਕੇ ਲੋੜ ਨਾ ਪਵੇ ਸਾਲ, ਤੇ ਕਿੱਥੇ ਰੋਜ਼ ਜਾਣਾ ਪੈਂਦਾ।
ਤੂੰ ਹੁਣ ਮੇਰੀ ਬੇਇੱਜ਼ਤੀ ਕਰਦੀ ਐ ਕਿ ਮੇਰੀ ਸਪੋਰਟ ਕਰਦੀ ਐ, ਦੱਸ?
ਸਪੋਰਟ ਸਪੂਟ ਨਹੀਂ ਮੈਂ ਤੇਰੀ ਕੋਈ ਕਰਦੀ, ਤੂੰ ਰਹਿਣ ਦੇ ਫਿਰ। ਕਿੱਲਾ ਡੇਢ ਕਿੱਲਾ ਹੈਗਾ ਜਿਹੜਾ, ਉਹ ਬਕਿਆ ਦੇਂਗਾ।
ਬਣਨਗੇ ਵੀ ਬਹੁਤ, ਗਰੰਟਾਂ ਬਹੁਤ ਆਉਂਦੀਆਂ ਐ।
ਇੰਨੀਆਂ ਕਿੰਨੀਆਂ ਕੁ ਗਰੰਟਾਂ ਆ ਜਾਣਗੀਆਂ ਤੈਨੂੰ?
ਉਹ ਯਾਰ, ਬਥੇਰਾ ਕੁਛ ਬਣਦਾ ਸਰਪੰਚੀ ਪੰਜ ਸਾਲਾਂ 'ਚ ਨਾ, ਬਹੁਤ ਕੁਛ ਬਣ ਜੂ ਜੇ ਆਪਾਂ ਚਾਹੀਏ ਤਾਂ।
ਮੰਜਾ ਢੇੜ ਲੈਣ ਦੇ, ਵਗ ਜਾ।
ਹਮ, ਲੈ।
ਦੱਪੂ ਵਰਗਿਆਂ ਨੇ ਤੈਨੂੰ ਉਂਗਲ ਲਾ ਕੇ ਤੋਰਤਾ ਵੀ ਘਰੇ ਪੁੱਛਿਆ।
ਓਏ ਮੈਨੂੰ, ਮੈਂ ਸਿਆਣਾ ਬੈਣਾ, ਮੈਨੂੰ ਦੱਸ ਕੌਣ ਉਂਗਲ ਲਾ ਦੂਗਾ?
ਤੂੰ ਦੱਪੂ ਦਾ ਮੈਨੂੰ ਕੋਈ ਨਾ, ਦੱਪੂ ਦਾ ਫੋਨ ਆ ਜਾਣ ਦੇ, ਦੱਪੂ ਨਾਲ ਮੈਂ ਕਰੂੰ ਗੱਲ ਵੀ ਭਾਈ ਤੂੰ ਆਪ ਉੱਠ ਖੜ, ਹੈ ਇਹਨੂੰ ਕੀ ਰਹਿਣ ਦਿੰਨਾ ਤੂੰ? ਸਾਡੇ ਜਿਹੜਾ ਕਿੱਲਾ ਡੇਢ ਕਿੱਲਾ ਉਹ ਬਕਿਆ ਦੇਗਾ ਨਾ, ਮੈਨੂੰ ਕਿਸੇ ਕੰਮ ਦੀ ਨਹੀਂ ਕਰਨ ਦਿੰਦੇ।
ਉਹ ਤੂੰ ਹੀ ਕਿੱਲੇ ਡੇਢ ਕਿੱਲੇ ਦੇ ਮਗਰ ਪਈਆਂ, ਹੋਰ ਬਣਨਗੇ ਬਹੁਤ ਫਿਰ। ਉਦੋਂ ਤਾਂ ਊਂ ਕਰੀ ਜਾਂਦੀ ਆ, ਦੱਸ ਯਾਰ ਮੈਂ ਕਿੱਡੀ ਖਾਸ ਗੱਲ ਆ। ਲੈ ਦੱਪੂ ਦਾ ਫੋਨ ਵੀ ਆ ਗਿਆ। ਨਹੀਂ ਖੜਤਾ ਜਾਂ ਗੱਲ ਤਾਂ ਕਰ ਲੈਣ ਦੇ ਮੈਨੂੰ।
ਕਰ ਲਾ ਗੱਲ, ਖੜ ਜਾ ਖੜ ਜਾ ਲਾਈ ਆ, ਹੁਣ ਮੈਂ ਤੇਰੇ ਵਾਸਤੇ ਖੜ ਜਾ
ਕੀ ਹਾਲ ਨੇ?
ਵਧੀਆ ਵਧੀਆ ਦੱਪੂ, ਤੂੰ ਸੁਣਾ ਬਾਈ, ਠੀਕ ਆ?
ਉੱਠ ਕੇ।
ਉਹ ਕਿਵੇਂ ਕਰਿਆ ਫਿਰ ਸਰਪੰਚੀ ਦਾ, ਕਿਉਂ ਬਣਿਆ, ਦੱਸਿਆ ਹੀ ਨਹੀਂ ਕੁਛ।
ਉਹ ਯਾਰ, ਉਹੀ ਗੱਲ ਕਰੀ ਜਾਂਦਾ ਮੈਂ, ਤੇਰੇ ਭਰਜਾਈ ਗਾਲਾਂ ਦੇਈ ਜਾਂਦੇ ਮੈਨੂੰ, ਕਹਿੰਦੀ ਤੂੰ ਜਿਹੜਾ ਕਿੱਲਾ ਡੇਢ ਕਿੱਲਾ ਹੈਗਾ ਵੇਚ ਕੇ ਬਹਿ ਜਾਏਗਾ।
ਬੇ ਦੱਪੂ, ਤੁਸੀਂ ਟੇਕ ਜਾਓ ਵੇ, ਸਾਡਾ ਕਿਉਂ ਘਰ ਪੱਟਣਾ ਲਿਆ ਤੁਸੀਂ?
ਓਹੋ, ਇੱਧਰ ਦਾ ਹੀ ਸੱਥ 'ਚ ਗੱਲਾਂ ਪਈਆਂ ਤੇ ਪਾ ਪਾਵਾਂਗੇ ਯਾਰ, ਉਹੀ ਗੱਲਾਂ ਕਰਤੀਆਂ ਤੈਂ।
ਉਹ ਯਾਰ ਕੋਈ
ਇਧਰ ਮੇਰੀ ਗੱਲ ਕਰਾ ਇਹਦੇ ਨਾਲ।
ਇਹਦਾ ਸਾਰੇ ਸਰਬਸੰਮਤੀ ਬਣਾਈ ਬੈਠੇ ਆ।
ਉਹ ਯਾਰ ਆ ਲੈ ਗੱਲ ਕਰ ਲਾ ਤੇ ਭਰਜਾਈ ਨਾਲ।
ਉਹ ਮੈਂ ਕੀ ਗੱਲ ਕਰੂੰ, ਤੂੰ ਉਹੀ ਗੱਲਾਂ ਕਰਦਾ, ਮੈਂ ਕੀ ਗੱਲ ਕਰਨੀ ਆ?
ਮੈਂ ਕੀ ਗੱਲ ਕਰੇਗਾ ਜਿਹੜੀ ਇਹਦੇ ਨਾਲ ਗੱਲ ਕਰਦਾ ਦੱਪੂ, ਤੂੰ ਉਹ ਗੱਲ ਕਰ ਮੇਰੇ ਨਾਲ।
ਉਹ ਬਾਈ ਮੈਂ ਤਾਂ ਕੁਝ ਕਿਹਾ ਨਹੀਂ, ਮੈਂ ਤਾਂ ਸਰਪੰਚੀ ਜੇ ਬਾਈ ਨੇ ਆਪ ਕਿਹਾ, ਮੈਂ ਤਾਂ ਇਹ- ਮੈਂ ਤਾਂ ਇਹ ਗੱਲ ਹੀ ਨਹੀਂ ਕਰੀ।
ਕਿ ਤੂੰ ਸਾਡਾ ਘਰ ਕਿਉਂ ਪੱਟਣਾ, ਸਾਡਾ ਕਿੱਲਾ ਡੇਢ ਕਿੱਲਾ ਹੈਗਾ ਉਹ ਵੇਚ ਦੂਗਾ।
ਨਹੀਂ ਕਿੱਲਾ ਕਿਉਂ, ਆਪਾਂ ਤੋਂ ਤਾਂ ਹੁਣ ਪੈਸੇ ਤਾਂ ਲੱਗਣਗੇ ਜਿਹੜੀ ਚੀਜ਼ ਤੇ ਲੱਗਦੇ ਆ।
ਲੈ ਪੈਸੇ ਹੁਣ ਦੱਸ ਖਾ ਕੇ ਬਹਿ ਜਾਣਗੇ, ਕੋਈ ਸ਼ਰਾਬ ਮੰਗੂਗਾ, ਕੋਈ ਭੁੱਕੀ ਮੰਗੂਗਾ, ਕਿੱਥੋਂ ਦੇਵਾਂਗੇ ਦੱਸ?
ਉਹ ਯਾਰ ਕਿਉਂ ਕਰ ਜਵਾਕਾਂ ਨੇ ਗੱਲਾਂ
ਉਹ ਬਾਬੀ ਤੂੰ ਤਾਂ ਗਾਲੀ ਪੈ ਗਈ, ਉਹੀ ਗੱਲਾਂ ਕਰਦੇ ਤੁਸੀਂ ਤਾਂ।
ਜਿੱਤਣ ਜਿਤਾਉਣ ਦੀਆਂ ਗੱਲਾਂ ਜਦੋਂ ਦੇਖਾਂਗੇ ਜਦੋਂ ਹੋਣਗੀਆਂ।
ਕਰਤੀਆਂ ਦੱਸ।
ਨਹੀਂ ਨਹੀਂ, ਤੁਸੀਂ ਐਂ ਅਸੀਂ ਤਾਂ ਬਾਈ ਨੂੰ ਕੱਲ ਨੂੰ ਖੜਾ ਕਰਾਂਗੇ ਜੇ ਮਰਜ਼ੀ ਤੇ।
ਚੱਲ ਮੈਂ ਤਾਂ ਨਹਾਉਣਾਗਾ। ਹਾਂ।
ਤੂੰ ਰਹਿਣ ਦੇ ਭਰਾਵਾ, ਤੂੰ ਉੱਠ ਖੜ ਹੈਂ, ਜਿਆਦੇ ਤੈਨੂੰ ਉਹ ਹੋਇਆਗਾ। ਤੂੰ ਇਹਨੂੰ ਕਿਉਂ ਉਂਗਲ ਲਾਉਣਾਗਾ?
ਉਹ ਲੈ ਤੂੰ ਤਾਂ ਭਾਵੇਂ ਗਾਲੀ ਪੈ ਗਈ ਇਹਨਾਂ ਦੀਆਂ ਗੱਲਾਂ।
ਨਾ ਮੈਨੂੰ ਕੰਮ ਕਰਨ ਦਿੰਦਾ ਇਹ, ਨਾ ਆਪ ਕਰਦਾ ਕੁਛ।
ਲੈ ਲਓ ਤੁਸੀਂ ਫਿਰ ਆਪ ਹੀ ਨਿਬੇੜ ਲਓ, ਮੈਂ ਤਾਂ ਕੱਟਦਾ ਹੁਣ, ਕੱਲ ਨੂੰ ਕਰੂੰਗਾ ਮੈਂ।
ਆ ਕੱਟ ਲਾ ਬਸ, ਫੋਨ ਹੀ ਕੱਟ ਦੇ ਤੂੰ, ਕੋਈ ਨਾ ਮੂੰਗੀ ਕਰੂੰ ਗੱਲ ਤੇਰੇ ਨਾਲ ਮੈਂ।
ਚੱਲ ਠੀਕ ਆ, ਚੰਗਾ।
ਹਾਂ ਬਾਹਲਾ ਹੀ ਕੁਛ ਤੁਸੀਂ ਪੰਪ ਦਿੰਨੇ ਇਹਨੂੰ।
ਓਏ ਉਹ ਓਏ ਊਂ ਹੀ ਬੋਲੀ ਜਾਂਦੀ ਆ ਦੱਸ।
ਆ ਫੜ ਫੋਨ ਜਾ, ਮੈਨੂੰ ਨੀ ਪਤਾ, ਕਰ ਲੈਣ ਦੇ ਮੈਨੂੰ ਕੰਮ।
ਕਰ ਲਾਂ। ਚੱਲ ਠੀਕ ਆ, ਮੈਂ ਤਾਂ ਨਹਾਉਣਾ ਗਾ ਯਾਰ, ਜਾਨਾ ਮੈਂ ਤਾਂ।
ਨਾ ਲਾ ਜਾ।
ਡੈਡੀ ਕੀ ਤੂੰ ਆਹ ਸਰਪੰਚੀ ਸਰਪੰਚ ਕਰੀ ਨਾ, ਦੋ ਤਿੰਨ ਦਿਨ ਹੋ ਗਏ ਮੰਮੀ ਨਾਲ ਲੜਦੇ ਨੂੰ ਹੀ ਘਰੇ ਕਲੇਸ਼ ਪਾ ਰੱਖਿਆ ਗਾ।
ਹੁਣ ਤੂੰ ਆ ਗਿਆ, ਉਹ ਅੱਗੇ ਪਹਿਲਾਂ ਤੇਰੀ ਮਾਂ ਲੜ ਕੇ ਗਈ ਮੇਰੇ ਨਾਲ। ਉਹ ਤੇ ਪੁੱਤ ਮੇਰੇ ਦੋਸਤ ਆ ਜਿਹੜੇ ਸਾਰੇ ਸਪੋਰਟਰ ਆ ਮੇਰੇ, ਵਧੀਆ ਮੇਰੀ ਸਪੋਰਟ ਤੇ ਵਾਸਤੇ ਆ।
ਕਿਹੜੇ ਸਪੋਰਟਰ ਆ ਡੈਡੀ? ਪੰਪ ਦਿੰਦੇ ਆ ਤੈਨੂੰ ਉਹ, ਮੈਨੂੰ ਲੱਗਦਾ ਤੇਰਾ ਚੋਣ ਨਿਸ਼ਾਨ ਵੀ ਪੰਪ ਹੀ ਹੋਊਗਾ।
ਉਹ ਯਾਰ ਕਿਉਂ ਤੁਸੀਂ ਜਵਾਕਾਂ ਨੇ ਗੱਲਾਂ ਤੇਰੀਆਂ ਵੀ। ਉਹ ਮੈਂ ਕੁਛ ਨਹੀਂ ਹੁੰਦਾ, ਲਾਲ ਬੱਤੀ ਲਾਲ ਬੱਤੀ ਵਾਲੀ ਗੱਡੀ ਤੇ ਘੁੰਮਿਆ ਕਰਾਂਗੇ।
ਸਾਨੂੰ ਨੀ ਚਾਹੀਦੀ ਇਹ ਲਾਲ ਬੱਤੀ, ਹੱਥ ਬੰਨੇ ਤੇਰੇ ਮੂਹਰੇ, ਕਰੀ ਚੱਲ ਕੀ ਕਰ ਦਾਂਗਾ।
ਜਾ ਇਹ ਪਰ ਲੋਕ ਕੀ ਸਪੋਰਟ ਕਰਨਗੇ ਜਦੋਂ ਘਰੋਂ ਨਹੀਂ ਸਪੋਰਟ ਕਰਦੇ ਗੇ। ਐ ਤਾਂ ਨਹੀਂ ਗੱਲ ਬਣਨੀ, ਇਹ ਨਹੀਂ ਮੰਨਦੇ ਲੱਗਦਾ।
ਡੈਡੀ ਤੂੰ ਲਾਲ ਬੱਤੀ ਵਾਲੀ ਲਾਲ ਬੱਤੀ ਵਾਲੀ ਗੱਡੀ ਕਰੀ ਨਾ, ਮੈਂ ਵੀ ਪੜ੍ਹਦਾ, ਮੈਨੂੰ ਪਤਾ ਗਾ ਲਾਲ ਬੱਤੀ ਵਾਲੀ ਗੱਡੀ ਸਰਪੰਚ ਕੋਲ ਹੁੰਦੀ, ਐਮਐਲਏ ਕੋਲ ਹੁੰਦੀ ਹੈਗੀ।
ਉਹ ਪੁੱਤ ਮੇਰੀ ਗੱਲ ਤਾਂ ਸੁਣ, ਸਰਪੰਚ ਬਣੂਗਾ ਜਿਹੜਾ ਐਮਐਲਏ ਤੇ ਐਮਪੀਆਂ ਨਾਲ ਤਾਂ ਘੁੰਮਦੇ ਤਾਂ ਹੈਗੇ ਆ, ਮੈਨੂੰ ਪਤਾ ਲਾਲ ਬੱਤੀ ਵਾਲੀ ਗੱਡੀ ਨਹੀਂ ਹੁੰਦੀ ਗੀ। ਉਹ ਬਾਹੂ ਹੀ ਬੋਲੀ ਜਾਂਦਾ ਤੁਸੀਂ ਤਾਂ ਯਾਰ, ਮੈਂ ਜਾਨਾ ਬਸ, ਕੋਈ ਗੱਲ ਨਹੀਂ।
ਤੂੰ ਫੇਰ ਚੱਲਿਆ ਲਗਾੜੇ ਕੋਲ,
ਉਹ ਨਹੀਂ ਵੀ ਕੰਮ ਜਾ ਕੇ ਆਉਣਾ, ਮੈਂ ਗੱਲ ਕਰ।
ਤੇਰਾ ਨੀ ਕੰਮ ਲੋਟ ਆਉਂਦਾਗਾ। ਮੇਰੀ ਨੀ ਮੰਨਦਾ ਇਹ ਕੰਜਰ, ਇਹ ਘਰ ਪੱਟ ਕੇ ਰਹੂਗਾ। ਮੇਰਾ ਵੀ ਕਿੱਥੇ ਜੀ ਕਰਦਾ ਕੰਮ ਕਰਨ ਨੂੰ, ਮੈਂ ਤਾਂ ਹੀ ਢੰਗ ਦਿੰਨੀ ਆ ਉੱਥੇ। ਇਹਨੇ ਕਿਸੇ ਕੰਜਰ ਦੀ ਮੰਨਣੀ ਤਾਂ ਹੈ ਨੀ ਗੀ, ਜਾਣਾ ਤਾਂ ਇਹਨੇ ਉਹਨਾਂ ਨਾਲ ਹੀ ਆ।
ਇਹ ਸਾਲੇ ਦੇ ਨੱਕੇ ਵੀ ਨਹੀਂ ਚੱਜ ਨਾਲ ਲਾ ਕੇ ਜਾਂਦੇ। ਇੱਧਰ ਪਾਣੀ ਟੁੱਟ ਗਿਆ ਗਵਾਂਢੀਆਂ ਦੇ, ਦੱਸ ਕੌਣ ਜ਼ਿੰਮੇਵਾਰ ਹੈ? ਚੱਲ ਇੰਨਾ ਕੁ ਲਾ ਲੈਂਦੇ ਆ, ਗਾਹਾਂ ਕਿਹੜਾ। ਉਹ ਪੜੇ ਮੇਰੇ ਸਾਲੇ ਦੇ ਨੇ ਨਾ ਤਾਂ ਸਰਪੰਚੀ ਵਾਲੀ ਗੱਲ ਪੂਰੀ ਕੀਤੀ ਆ, ਮੇਰੇ ਕੰਜਰ ਦੇ ਨੇ ਗਾਲਾਂ ਪਵਾਤੀਆਂ, ਪਤਾ ਨਹੀਂ ਕਿਹੜੀ ਗੱਲੋਂ ਬਿਨਾਂ ਮਤਲਬ ਤੋਂ। ਉਹ ਵੀ ਰਮ ਜੇ ਗਿਆ ਹਨਾ। ਚੱਲ ਦੇਖਦੇ ਆ ਫਿਰ।
ਆਉਂਦਾ ਕਿ ਨਾ? ਉਹ ਆ ਗਿਆ, ਆ ਜਾ ਆ ਜਾ ਜਾ ਆ ਜਾ।
ਆ ਦੱਪੂ ਕਿਵੇਂ ਆ?
ਕਿਵੇਂ ਆ ਕੀ ਪ੍ਰਧਾਨ? ਮੇਰੇ ਤੋਂ ਯਾਰ ਤੂੰ ਗਾਲਾਂ ਪਵਾਤੀਆਂ ਯਾਰ।
ਉਹ ਕੰਜਰਾ ਉਹਦੇ ਮੈਂ ਸਮਝਾਈ ਜਾਂਦਾ ਤੇਰੇ ਭਾਪੇ ਨੂੰ, ਤੂੰ ਉੱਤੇ ਫੋਨ ਲਾ ਲਿਆ।
ਫੋਨ ਲਾ ਲਿਆ, ਮੈਨੂੰ ਹੁਣ ਕੀ ਪਤਾ ਸੀ ਤੂੰ ਘਰੇ ਬੈਠਾ ਹੈ।
ਉਹ ਤੈਨੂੰ ਦੱਸ ਕੇ ਤਾਂ ਗਿਆ ਮੈਂ ਘਰੇ ਗਿਆ ਮੈਂ।
ਨਹੀਂ ਮੈਨੂੰ ਐਂ ਦੱਸ, ਤੂੰ ਜਦੋਂ ਆਪਣੀ ਗੱਲ ਹੋ ਗਈ ਸੀ ਵੀ ਕਾਗਜ਼ ਭਰਾਂਗੇ, ਤੂੰ ਮੇਰੇ ਨਾਲ ਕਾਹਤੋਂ ਗੱਲ ਕਰਾਤੀ ਯਾਰ?
ਫਿਰ
ਮੈਨੂੰ ਤਾਂ ਉਹਦੇ ਧੀ ਭੈਣ ਇੱਕ ਕਰਤੀ ਯਾਰ ਮੇਰੀ ਤਾਂ।
ਫਿਰ ਮੈਨੂੰ ਫੋਨ ਹੁੰਦਾ ਮੈਂ ਕੀ ਕਰਦਾ, ਮੈਂ ਤੇਰੇ ਨਾਲ ਗੱਲ ਕਰੀ ਜਾਂਦਾ, ਕਹਿੰਦੀ ਮੇਰੀ ਗੱਲ ਕਰਾ। ਅੱਛਾ ਅਮ ਸਹਿਮਤ ਤਾਂ ਹੋ ਜਾਣਗੇ, ਚੱਲ ਕੋਈ ਗੱਲ ਨਹੀਂ ਮਨਾ ਲੂੰਗਾ ਮੈਂ,
ਤੂੰ ਐਂ ਕਰ, ਹੋਰ ਗੱਲਾਂ ਛੱਡ ਪਰੇ, ਪੈਗ ਲਵਾਂ।
ਪੈਗ ਤਾਂ ਲਾ ਲਾਂਗੇ। ਚੱਲ ਮੇਰੀ ਗੱਲ ਤਾਂ ਸੁਣ, ਤੇ ਮੈਂ ਤੁਹਾਨੂੰ ਤੇ ਭਾਲ ਕੇ ਆਇਆ ਪੰਚਾਇਤ ਘਰ ਚ।
ਹਾਂ, ਉਹ ਮੈਂ ਤਾਂ ਡਰਦਾ ਮਾਰਾ ਘਰੇ ਨਹੀਂ ਵੜਿਆ। ਮੈਂ ਕਿਹਾ ਜੇ ਕਿਤੇ ਘਰੇ ਆ ਗਈ ਤੁਹਾਡੇ ਘਰ ਵਾਲੀ, ਮੈਂ ਮੈਨੂੰ ਤਾਂ ਨਾਲੇ ਤਾਂ ਘਰੋਂ ਗਾਲਾਂ ਪਵਾਊ, ਨਾਲੇ ਹੋਰ ਪੰਗੇ ਪਾਊ।
ਉਹ ਯਾਰ ਉਹ ਕਿਹੜਾ ਤੇਰੇ ਡਾਂਗ ਮਾਰਦੇ ਯਾਰ, ਕਿੱਡੀ ਖਾਸ ਗੱਲ ਆ ਦੱਸ।
ਕਾਹਨੂੰ ਯਾਰ, ਮੈਂ ਤਾਂ ਇੱਥੇ ਖੇਤ ਬਾ ਵੜਿਆ ਭਰਾਵਾ, ਮੈਂ ਤਾਂ ਤੜਕੇ ਦਾ ਖੇਤ ਆ ਇਸੇ ਚੱਕਰ 'ਚ। ਜੇ ਤੂੰ ਮੈਨੂੰ ਦੱਸ ਦਿੰਦਾ ਪਹਿਲਾਂ ਵੀ ਐਂ ਕਰਕੇ ਭਾਈ ਉਹ ਗੱਲ ਕਰੂਗੀ, ਉਹ ਤਾਂ ਵਿੱਚੋਂ ਫੋਨ ਫੜ ਲਿਆ। ਮੈਨੂੰ ਤਾਂ ਭਾਈ ਜਦੋਂ ਫੋਨ ਲਾ ਕੇ ਉਹਨੇ ਗਾਲਾਂ ਗੂਲਾਂ ਕੱਢੀਆਂ, ਮੈਂ ਤਾਂ ਬੇਸ਼ਰਮ ਹੋ ਗਿਆ। ਮੰਨ ਲੈ ਭੈਣ ਦਾ ਮੈਂ ਉਹ ਬੰਦੇ ਦੇ ਪਿੱਛੇ ਫਿਰਦਾ, ਉਹਨੇ ਮੇਰੇ ਗਾਲਾਂ ਪਵਾ।
ਉਹ ਤਾਂ ਉਹੀ ਫੋਨ ਖੋਹ ਲਿਆ ਮੈਥੋਂ, ਦੱਸ ਐਂ ਕਿ ਤੇਰੀ ਤਾਂ ਮੈਂ ਤਾਂ ਰਾਜੀ ਹਾਂ, ਤੇਰੀ ਤਾਂ ਫੁੱਲ ਸਪੋਰਟ ਆ ਮੈਨੂੰ, ਤੇਰੇ ਤੇ ਮੈਨੂੰ ਮਾਣ ਆ।
ਹੁਣ ਤੂੰ ਐਂ, ਤੂੰ ਤਾਂ ਰਾਜੀ ਆ ਕਾਗਜ਼ ਭਰਨ? ਬਾਈ ਫੁੱਲ ਸਪੋਰਟ ਆ ਯਾਰ, ਤੂੰ ਟੈਨਸ਼ਨ ਨਾ ਲੈ, ਆਪਾਂ ਸਾਰਾ ਪਿੰਡ ਤੇਰੇ ਨਹੀਂ ਕਰਦਾ। ਮੈਂ ਕੱਲੇ ਕੱਲੇ ਬਾਰੇ ਜਾਣਦਾ, ਕਿਹੜਾ ਆਪਣੇ ਨਾਲ ਆ, ਕਿਹੜੇ ਨਹੀਂ ਹੈਗਾ।
ਪਰ ਮੇਰੀ ਗੱਲ ਸੁਣ, ਤੇ ਉਹ ਗੱਲ ਨਾ ਹੋਵੇ ਕਿਤੇ ਕੱਲਾ ਪੰਪਾਂ 'ਚ ਹੀ ਰਹਿ ਜਾ।
ਯਾਰ ਉਹੀ ਗੱਲਾਂ ਫਿਰ ਯਾਰ, ਪੰਪਾਂ 'ਚ ਲੈ, ਪੰਪ ਵਾਲੀ ਕਿਹੜੀ ਗੱਲ ਹੈਗੀ ਆ? ਤੂੰ ਤੈਨੂੰ ਮੇਰੇ ਤੇ ਭਰੋਸਾ ਹੈਗਾ ਕਿ ਨਾ?
ਮਤਲਬ ਉਹ ਤੜਕੇ ਪਿੱਗ ਲਾਈ ਫਿਰਦਾ।
ਨਹੀਂ ਪੈਗ ਨਹੀਂ ਲੈ, ਤੂੰ ਦੱਸ ਭਰੋਸਾ ਹੈਗਾ ਕਿ ਨਾ?
ਭਰੋਸਾ ਤਾਂ ਮੈਨੂੰ ਹੈਗਾ, ਜਿਹੜੇ ਹੋਰ ਨਾਲ ਤੇ ਉਹਨਾਂ ਤੇ ਨਹੀਂ ਨਾ ਹੈਗਾ ਵਾਲਿਆਂ ਦੇ।
ਹਾਂ ਅੱਛਾ, ਚੱਲ ਕੋਈ ਗੱਲ ਨਹੀਂ, ਹੋਰ ਤੋਂ ਦੱਸ, ਤੂੰ ਹੋਰ ਦੱਸ ਕੋਈ ਨਵੀਂ ਤਾਜੀ।
ਹੋਰ ਵਧੀਆ ਠੀਕ ਹੈ, ਕਿਵੇਂ ਝੋਨਾ ਕਿਵੇਂ ਆ?
ਝੋਨਾ ਵਧੀਆ ਹੋਇਆ ਪਿਆ ਆਪਣਾ, ਬਸ ਆਹ ਪਾਣੀ ਤਾਂ ਉਹ ਪਰਲੇ ਕਿੱਲੇ ਜਿਹਨੂੰ ਲਾ ਕੇ ਹਟਿਆ ਤੀ, ਮਾਂ ਚੱਲ ਇੱਧਰ ਵੀ ਲਾ ਦੀ, ਉੱਥੋਂ ਨੱਕਾ ਲਾ ਕੇ ਆਇਆ ਤੀ ਮੈਂ।
ਉਹ ਮੈਨੂੰ ਐ ਡਰਾਈ ਜਾਂਦੇ ਭੈਣੇ, ਕਿੱਲਾ ਜਿਹੜਾ ਕਿੱਲਾ ਹੈਗਾ ਤੂੰ ਵੇਚ ਦੇਗਾ।
ਓ ਯਾਰ ਕੋਈ ਕੌਣ ਕਿਵੇਂ ਵਿਕ ਜੂ ਯਾਰ, ਜਦੋਂ ਅਸੀਂ ਤੇਰੇ ਨਾਲ ਖੜੇ ਆ।
ਉਹ ਤਾਂ ਮੈਨੂੰ ਪਤਾ ਤੂੰ ਤਾਂ ਖੜਾ ਨਾਲ
ਬਸ ਫਿਰ ਕਿਉਂ ਕਿੱਲਾ ਵਿਕੂ? ਤੈਨੂੰ ਤਾਂ ਕਿੱਲਾ ਦੋ ਹੋਰ ਦਵਾਵਾਂਗੇ, ਟੈਨਸ਼ਨ ਨਾ ਲੈ। ਸਰਪੰਚੀ ਦੇ ਪੰਜ ਸਾਲਾਂ 'ਚ ਦੇਖੀ ਤੈਨੂੰ ਜੇ ਦੋ ਦੋ ਦੇ ਤੇ ਚਾਰ ਨਾ ਬਣਾਏ ਤਾਂ ਮੈਨੂੰ ਕਹਦੀ ਦੱਪੂ ਨਾ ਜਾਣੀ ਦੱਪੂ।
ਐ ਤਾਂ। ਪਰ ਮੈਂ ਇਹ ਗੱਲ ਤਾਂ ਕਹੀ ਤੇ ਭਾਬੀ ਨੂੰ, ਮੈਂ ਬਥੇਰੀਆਂ ਗਰੰਟਾਂ ਆਉਂਦੀਆਂ, ਜਿਵੇਂ ਮਰਜ਼ੀ ਖਾਈ ਚੱਲ, ਉਹਦਾ ਪਤਾ ਲੱਗਦਾ ਕਿ ਹੁਣ ਭੈਣਾ ਦੂਜਾ ਉਹ ਅਮਰਜੀਤ ਨੇ ਕੀ ਕੁਝ ਬਣਾ ਲਿਆ ਹਨਾ।
ਵਾਹ, ਟੈਨਸ਼ਨ ਨਾ ਲੈ ਬਸ ਫਿਰ ਜਦੋਂ ਅਸੀਂ ਨਾਲੇ ਨਾਲ ਖੜੇ ਆ ਤੇਰੇ।
ਹਾਂ ਤੇ ਉਹ ਦੂਜੇ ਜਿਹੜਾ ਵੱਡੇ ਸਰਪੰਚਾਂ ਨੇ ਉਹਨਾਂ ਨੇ ਕਿੰਨਾ ਬਥੇਰਾ ਕੁਝ ਬਣਾ ਲਿਆ।
ਬਸ ਬਸ, ਹੋਰ ਦੱਸ, ਮੀਟ ਮੂਟ ਬਣਾਈ ਅੱਜ?
ਉਹ ਬਣਾਇਆ ਤਾਂ ਬਣਾ ਲੈਂਦੇ ਆ ਬਾਈ।
ਤੂੰ ਐਂ ਕਰ, ਉਹਨੂੰ ਫੋਨ ਕਰ ਯਾਰ।
ਫੋਨ ਮੇਰੇ ਗੱਡੀ ਰਹਿ ਗਿਆ ਉੱਥੇ ਘਰੇ ਹੀ, ਉਹ ਲੜ ਪਏ ਮੇਰੇ ਨਾਲ ਫੋਨ ਚੱਕ ਉਹਦੇ ਮੋਟਰ ਤੇ ਬਣਾਉਣਾ ਜਗਾੜਮੈਂਟ ਤੇ ਮਾੜਾ ਮੁਰਗੇ ਜਿਹੇ ਵੀ ਫਿਰਦੇ ਬਣਾਉਣ ਵਾਲੇ ਇੱਕ ਅੱਧਾ
ਚੱਲ ਮੈਂ ਆਪਦੇ ਵਾਲੇ ਤੋਂ ਫੋਨ ਲਾਉਣਾ ਉਹਨੂੰ। ਇਹ ਬਣਾ ਲਾ, ਇਹ ਮੈਂ ਤਾਂ ਹੀ ਤਾਂ ਕਹਿਣਾ।
ਬਾਹਲੇ ਛੋਟੇ ਜਿਹੇ ਲੱਗਦੇ ਆ।
ਹਾਂ ਛੋਟੇ ਤਾਂ ਕਾਹਨੂੰ ਆ, ਕੋਈ ਗੱਲ ਨੀ, ਉਹ ਪਰਲਾ ਵੱਢ ਲਾਂਗੇ, ਉਹ ਪਰਲੇ ਪਾਸੇ ਇੱਕ ਵੱਡਾ ਨਿੱਗਰ ਜਿਹਾ ਹੈਗਾ ਆਪਣੇ ਕੋਲੇ।
ਉਹ ਕਾਲਾ ਜਿਹਾ
ਹਾਂ ਹਾਂਜੀ ਬਾਈ, ਕੁੱਧਰ ਕੀ ਹਾਲ ਨੇ?
ਉਹਦਾ ਮੀਟ ਵੀ ਬਹੁਤ ਸਵਾਦ ਬਣੂ।
ਆ ਜਾ, ਖੇਤ ਹੀ ਆ ਮੋਟਰ ਤੇ, ਕਿੱਥੇ ਰਾਹ 'ਚ ਹੀ ਆਉਣਾ?
ਆ ਜਾ ਆ ਜਾ, ਨੂੰ ਕਹਿ ਛੇਤੀ ਆ ਜਾ, ਬਣਾਈਏ ਭਾਂ ਚੋ ਮੁਰਗਾ ਮੁਰਗਾ।
ਆ ਜਾ ਆ ਜਾ। ਉਹ ਤੈਨੂੰ ਉਹ ਤੈਨੂੰ ਦੱਸੂ ਆ ਕੇ, ਤੂੰ ਗੱਲ ਆ ਤਾਂ ਸਹੀ ਮਾੜਾ ਜਾ ਉਰੇ। ਠੀਕ ਆ, ਆਉਂਦਾ ਉਹ, ਆਉਂਦਾ ਆਉਂਦਾ ਮੇਰੇ।
ਆ ਜਾ, ਉਹਦੇ ਵੀ ਪਵਾ ਦੇ ਗਾਲਾਂ। ਉਹ ਬਾਹਲੇ ਛੋਟੇ ਆ ਚੂਚੇ ਤਾਂ ਬਾਈ ਯਾਰ, ਉਹਨਾਂ ਦਾ ਕੀ ਬਣੂਗਾ?
ਉਹ ਕਾਹਨੂੰ ਯਾਰ, ਪੁੱਛ ਨਾ, ਉਹ ਤੇਰੇ ਖਾਤਰ ਲੱਗ ਰੱਖਿਆ ਪਿਆ ਉਧਰ, ਕਿਉਂ ਟੈਨਸ਼ਨ ਲੈਣਾ ਯਾਰ? ਆਪਾਂ ਬਣਾਵਾਂਗੇ ਹੱਥ ਨੇ।
ਉਹ ਤਾਂ ਕੁੱਤਾ ਹੈ।
ਕਿ ਉਹ ਕੁੱਤਾ ਨਹੀਂ, ਉਹ ਪਰਲੇ ਪਾਸੇ ਅੰਦਰ ਕਮਰੇ 'ਚ ਹੈ, ਪਤਾ ਕੱਖ ਜੇ ਉਹਨਾਂ ਡੰਗਰਾਂ ਨੂੰ ਇਕੱਠੇ ਕਰਦਾ।
ਉਹ ਉਹਦੇ ਬਾਈ ਕੋਦਰ ਵੀ ਆ ਗਿਆ। ਚੱਲ ਖੜਾ ਹੋ ਬਾਈ ਹੁਣ ਤੇ ਚੱਲ।
ਆ ਗਿਆ ਓਏ, ਚੱਲ ਉਹ ਉਹਦੇ ਨਾਲ ਰਾਇ ਕਰੀਏ ਫਿਰ।
ਹਾਂ ਉਹ ਆ ਗਿਆ ਬਾਈ। ਉਹਦਾ ਜਮਾਂ ਹੀ ਪੂਰਾ ਪੂਰਾ ਨਿੱਕੇ ਨਿੱਕੇ ਰੱਖੀ ਬੈਠੇ।
ਇਹ ਤਾਂ ਬਾਅਦ ਚ ਲਿਆਂਦੇ ਨੇ ਯਾਰ, ਤੇਰੇ ਖਾਤਰ ਤਾਂ ਰੱਖਿਆ ਪਿਆ ਅਲੱਗ।
ਹੋਰ ਕੁਦਰਾ ਕਿਵੇਂ ਆ?
ਕੀ ਹਾਲ ਆ?
ਅਸੀਂ ਕਦੋਂ ਦੇ ਡੀਕੀ ਜਾਂਦੇ ਆ ਉਹ ਤੈਨੂੰ।
ਠੀਕ ਹੈ, ਵਧੀਆ। ਹਾਂ ਠੀਕ ਹੈ, ਵਧੀਆ।
ਆਏ ਸਤਿ ਸ੍ਰੀ ਅਕਾਲ।
ਤੇਰਾ ਕੀ ਮਨ ਹੈ ਹੁਣ? ਤੂੰ ਕਿਤੇ ਕਿਵੇਂ ਕਿਤੇ ਕਿਵੇਂ ਜੇ ਕਿਵੇਂ ਡਾਵਾਂ ਘਰੇ ਕਿਵੇਂ ਆ?
ਓਏ ਮਨ ਤਾਂ ਮੇਰਾ ਤੁਹਾਡੇ ਨਾਲ ਹੀ ਆ।
ਮੈਂ ਸੁਣਿਆ ਸੀਗਾ ਵੀ ਘਰੇ ਉਹ ਨੇ ਥੋੜਾ ਜਿਹਾ
ਉਹ ਐਂ ਤਾਂ ਹੁਣ ਕਰਦੇ ਹੀ ਹੈਗੇ ਬਾਈ।
ਭਰਜਾਈ।
ਉਹ ਮੈਨੂੰ ਪੁੱਛਣਾ, ਮੈਨੂੰ ਗਾਲਾਂ ਪਵਾਤੀਆਂ ਨੇ। ਮੈਂ ਫੋਨ ਲਾ ਲਿਆ ਗਾਹਾਂ ਇਹਨੇ ਉਹਨੂੰ ਫੋਨ ਫੜਾਤਾ ਅਹ ਘਰ ਵਾਲੀ ਨੂੰ, ਉਹਨੇ ਮੈਨੂੰ ਲਾਪਾ ਕੀਤੀ ਯਾਰ।
ਹੂੰ।
ਉਹਨੂੰ ਪਤਾ ਸੀ ਹੁਣ ਬਾਈ ਦਾ ਫੋਨ ਆਊਗਾ ਤੇ ਮੇਰੇ ਨਾਲ ਗੱਲ ਕਰਾ।
ਮੋਟਰ ਦਾ ਪਾਣੀ ਬਹੁਤ ਆ ਨਾ, ਉਹ ਐ ਗਾਂ ਨੂੰ ਪੈਂਦਾ ਧਾਰ।
ਇਹ ਤਾਂ ਬਾਈ ਪੁੱਛਣਾ, ਪਿਛਲੀ ਵਾਰ ਲਾਈ ਆਪਾਂ, ਨਵੀਂ ਲਾਈ ਆ ਇਹ।
ਨਹੀਂ ਆ ਬਾਈ,
ਅੱਛਾ, ਪਹਿਲਾਂ ਉੱਧਰ ਪਰਲੇ ਪਾਸੇ ਕਰਿਆ ਵਾ ਤੂੰ?
ਹਾਂ ਵੀ ਸਾਢੇ ਪੰਜ ਸੌ ਤੇ ਆ।
ਪਹਿਲਾਂ ਉਹ ਹੋਰ ਉਹ ਢੱਕਦਾ ਸੀ, ਪਰ ਛੋਟਾ ਸੀ ਬਾਈ ਉਹ।
ਅੱਛਾ।
ਅੱਛਾ
ਹਾਂ, ਆਪਾਂ ਚੱਕਤਾ ਦੀ ਕੰਮ ਆ ਵੀ ਆਪਾਂ ਨਹੀਂ ਕਹਾਉਂਦੇ ਕਿਸੇ ਤੋਂ। ਮੈਂ ਇਹੀ ਗੱਲ ਇਹਨੂੰ ਕਹੀ ਜਾਂਦਾ।
ਤੂੰ ਯਾਰ ਗੱਲ ਐ ਹੈ, ਤੂੰ ਸਿੱਧਾ ਦੱਸ, ਬੰਦੇ ਆਪਣੇ ਨਾਲ ਬਥੇਰੇ ਨੇ।
ਬਾਈ, ਮੇਰਾ ਹੋਰ ਨਾ ਤੁਸੀਂ ਝੁੱਗਾ ਚੌਲ ਕਰਾ ਦਿਓ।
ਉਹ ਯਾਰ ਆਹੀ ਕੁਦਰਾ ਫਿਰ ਉਹੀ ਗੱਲ ਲੈ ਕੇ ਬਹਿ ਜਾਂਦਾ ਇਹ ਤਾਂ ਯਾਰ।
ਦੇਖ, ਦਾਰੂ ਲੱਗਦੀ ਹੁੰਦੀ ਐ, ਦਾਰੂ ਮੇਰੇ ਤਿੰਨ ਢੋਲ ਪਾਏ ਹੋਏ ਨੇ।
ਹਾਂ, ਦਾਰੂ ਕੱਲੀ ਦਾਰੂ ਨਾਲ ਨਹੀਂ ਸਰਨਾ, ਇਹ ਤਾਂ ਭੁੱਕੀ ਭਾਲਦੇ ਆ, ਫੀਮ ਭਾਲਦੇ ਆ, ਪਰ ਨਸ਼ਾ ਤਾਂ ਆਪਾਂ ਮੰਨਣਾ ਨਹੀਂ। ਤਾਂ ਬਿਨਾਂ ਨਸ਼ੇ ਤੋਂ ਜੇ ਜਿੱਤਣਾ ਹੈ।
ਸਾਰਾ ਕੁਝ ਸਾਰਾ ਕੁਝ ਹੀ ਹੋ ਜਾਂਦਾ ਵਿੱਚ। ਹੁਣ ਤੂੰ ਮੇਰੀ ਗੱਲ ਸੁਣ ਇੱਕ, ਜੇ ਤਾਂ ਤੂੰ ਉਹ ਕਰਨਾ ਘਰੇ ਕਰਕੇ ਰਹਿ, ਤੜਕੇ ਥੜੇ ਤੇ ਆਪਾਂ ਉਹ ਸਾਰੇ ਨਾਲ ਗੱਲਬਾਤ ਕਰ ਲੈਂਦੇ ਹਾਂ।
ਖੜੇ ਤੇ ਕਰ ਦਾਂਗੇ, ਹਾਰ ਪਾ ਦਾਂਗੇ ਤੜਕੇ ਆਪਾਂ
ਹਾਂ
ਹੁਣ ਹੋਰ
ਸਰਬਸੰਮਤੀ ਨਾਲ। ਸਾਰੇ ਪਿੰਡ ਆਪਣੇ ਨਾਲ ਆ ਯਾਰ, ਕਿਹੜੀਆਂ ਗੱਲਾਂ ਕਰਦੇ ਹੋ?
ਬੋਲ।
ਬਈ ਤੁਸੀਂ ਤਾਂ ਕਹਿੰਦੇ ਸਾਰਾ ਪਿੰਡ ਨਾਲ ਆ, ਮੁੜ ਕੇ ਉੱਥੇ ਖੜੇ ਤੇ ਨਾ ਐਂਟੀ ਖੜਾ ਹੋ ਜਾ ਕੋਈ, ਮੁੜ ਕੇ ਕਿਤੇ ਫਿਰ
ਉਹ ਯਾਰ ਹੋ ਜੋ ਫਿਰ ਲੜਾਂਗੇ ਵੀ ਸਵਾਦ ਵੀ ਸਾਲਾ ਫੇਰ ਹੀ ਆਉਂਦਾ ਹੈ।
ਉਹ ਬਾਈ ਉਹੀ ਮੇਜਰਾ, ਤੂੰ ਤਾਂ ਗੱਲ ਉਹੀ ਕਰਦੀ ਜਦੋਂ ਅਸੀਂ ਤੇਰੇ ਨਾਲ ਖੜੇ ਆ ਯਾਰ, ਤੂੰ ਤੀਜੇ ਬੰਦੇ ਦੀ ਗੱਲ ਹੀ ਕਿਉਂ ਕਰਦਾ ਐ?
ਪੱਚੀ ਤੀਹ ਲੱਖ ਰੁਪਇਆ ਲੱਗ ਜੂ।
ਤੇ ਪੰਜਾਹ ਸੱਠ ਲੱਖ ਰੁਪਇਆ ਤੈਨੂੰ ਬਣਾ ਕੇ ਨਹੀਂ ਦਵਾਂਗੇ ਸਾਲ 'ਚ?
ਇਹ ਤਾਂ ਮੋਕ ਮਾਰੀ ਜਾਂਦਾ, ਮੋਕ ਮਾਰੀ ਜਾਂਦਾ ਯਾਰ।
ਮੋ ਮਾਰਦਾ
ਦੇਖ ਉਧਰ ਆ, ਮੈਨੂੰ ਇਹੀ ਗੱਲ ਕਹੀ ਆ, ਮੈਂ ਕਿਹਾ ਹੂੰ ਵਾਹਣ ਦੇਖ ਲੈ ਕਿਵੇਂ ਆ, ਤੇ ਪਰਲੇ ਪਾਸੇ ਜਿਹੜਾ ਕ- ਪਿਛਲੇ ਸਰਪੰਚ ਨੇ ਕਿੱਲਾ ਵਾਹਣ ਦਾ ਲਿਆ, ਇਹਨੂੰ ਕਿਹਾ ਵਾ ਤੇ ਦੋ ਆ ਨਾ ਤੇਰੇ ਕੋਲੇ, ਚਾਰ ਕਿੱਲੇ ਨਾ ਹੋਏ ਪੰਜਾਂ ਸਾਲਾਂ 'ਚ ਤਾਂ ਮੈਨੂੰ ਕਹੇ।
ਉਹ ਦੋ ਵੀ ਨਾ ਵਿਕ ਜਾਣ ਕਿਤੇ, ਪੈਂਤੀ ਲੱਖ ਤੋਂ ਘੱਟ ਨਹੀਂ ਲੱਗਦੇ।
ਐਨ ਜਦੋਂ ਇਹ ਤਾਂ ਫਿਰ ਯਾਰ ਗੇਮ ਹੁੰਦੀ ਹੈ ਇਹਦਾ। ਮੈਨੂੰ ਤਾਂ ਦੇਖ ਰ- ਰਾ- ਪੂਰਾ ਪਿੰਡ ਦਾ ਮਾਹੌਲ, ਹਵਾ ਪੂਰੀ ਬਣੀ ਵੀ ਆ ਤੇਰੀ।
ਪੂਰੀ ਮੇਜਰਾ ਤੇਰੀ ਹਵਾ ਗਈ, ਜਿੱਥੇ
ਠੀਕ ਹੈ ਨਾ?
ਜੇ ਤਾਂ ਸਰਬਸੰਮਤੀ ਨਾਲ ਫੜਾਉਂਦੇ ਆ ਤਾਂ ਠੀਕ ਹੈ, ਤੇ ਨਹੀਂ ਫਿਰ ਤੁਸੀਂ ਮੇਰੇ ਤੇ ਕਿੱਲਾ ਕੱਟੋ।
ਮਰਜ਼ੀ ਦੇਖ ਲੈ।
ਤੂੰ ਯਾਰ ਐ ਨਹੀਂ ਮੰਨਦਾ, ਤੂੰ ਤੜਕੇ ਥੜੇ ਤੇ ਆ,
ਤੂੰ ਕੁਦਰ ਐਂ ਦੱਸ, ਆਪਣੇ ਤੇ ਭਰੋਸਾ ਹੈਗਾ ਕਿ ਨਾ? ਪੁੱਛੇ ਤੂੰ ਪਹਿਲਾਂ।
ਮੈਨੂੰ ਤੁਹਾਡੇ ਤੇ ਭਰੋਸਾ ਤਾਂ
ਤੈਨੂੰ ਬੰਦੇ ਮਿਲੇ ਉਹਨੇ।
ਬਸ ਫਿਰ ਤੂੰ ਸਾਡੇ ਤੇ ਗੱਲ ਸਿੱਟ, ਕਾਗਜ਼ ਭਰ ਤੂੰ, ਆਪਾਂ ਤੜਕੇ ਬਸ ਫਿਰ ਤੜਕੇ ਆਪਾਂ ਥੜੇ ਤੇ
ਹੈਗਾ ਹੈ। ਮੇਰਾ ਰੱਬ ਜਿੰਨਾ ਭਰੋਸਾ ਤੁਹਾਡੇ ਤੇ।
ਆਪਾਂ ਕਰਦੇ ਆ ਇਕੱਠੇ ਯਾਰ, ਗੱਲ ਹੈ ਕੋਈ ਯਾਰ
ਗੱਲ ਕਰਦੇ ਆਂ, ਠੀਕ ਆ?
ਚੱਲ ਆ ਜੀ ਤੜਕੇ ਫਿਰ।
ਹੁਣ ਐ ਕਰਿਓ, ਹੱਥ ਨੇ ਹੱਥ ਨੇ ਵੀ ਆ ਜੀ, ਹੁਣ ਉਧਰ ਵੀ ਆਊਗਾ ਹੱਥ ਨੇ, ਆਪਾਂ ਮੀਟਰ ਭਰਾਂਗੇ।
ਹੈ?
ਚੰਗਾ
ਕੱਢੀ ਆ।
ਤਿੰਨ ਢੋਲ ਪਾਏ ਵੇ ਨੇ, ਇੱਕ ਕੱਢਿਆ ਵਿਆ ਹੈਗਾ। ਜੇ ਤੂੰ ਉਹ ਕਰਨਾਗਾ ਹੈ, ਇਹੋ ਜੀ ਗੱਲ ਨਹੀਂ ਹੈਗੀ। ਖੁਰਕ ਠਾ ਦੂ ਖੁਰਕ ਭੈਣ ਚੋ।
ਚੱਲ ਕੋਈ ਨੀ, ਫਿਰ ਮਿਲਦੇ ਆ ਸ਼ਾਮ ਨੂੰ ਮੋਟਰ ਤੇ।
ਠੀਕ ਆ,
ਠੀਕ ਹੈ,
ਇਹੋ
ਚੰਗਾ ਬਾਈ,
ਠੀਕ ਹੈ, ਠੀਕ ਹੈ।
ਜੀ ਗੱਲ ਨਹੀਂ ਹੈਗੀ।
ਟੈਨਸ਼ਨ ਨਾਲ ਹੀ ਤੇਰੇ ਨਾਲ ਆ ਜਮਾ, ਓਕੇ, ਠੀਕ ਆ?
ਹਾਂ, ਬਿਲਕੁਲ ਉਹ।
ਹਾਂ ਠੀਕ ਆ, ਠੀਕ ਆ,
ਤੁਸੀਂ ਹੁਣ ਓਕੇ ਓਕੇ, ਚਲੋ।
ਹੂੰ, ਚੱਲ ਠੀਕ, ਕਰਦੇ ਆ ਗੱਲ ਹੈ।
ਓਕੇ, ਚੰਗਾ। ਚੱਲੀਏ ਫਿਰ ਆਪਾਂ ਘਰੇ ਹੁਣ, ਚੱਲਦੇ ਆਂ ਘਰੇ ਆਪਾਂ।
ਹਾਂ ਚੱਲ ਫਿਰ।
ਠੀਕ ਆ, ਮੈਂ ਆਪਣੇ ਚੱਪਲਾਂ ਜਿਹੀਆਂ ਪਾ ਲਿਆ ਮੈਂ।
ਹੂੰ, ਹਾਂ, ਬਸ ਠੀਕ ਆ, ਓਕੇ, ਆਪਾਂ ਚੱਲਦੇ ਆਂ, ਦੇਖਦੇ ਆਂ ਕੀ ਗੱਲਬਾਤ ਹੈ।
ਠੀਕ ਆ, ਮੋਟਰ ਚੱਲੀ ਜਾਣ ਦੇ, ਚੱਕੀ ਜਾਣ ਦੇ ਪੱਟੇ ਪੈਂ ਤਾਂ ਛੱਡਿਆ ਹੋਇਆ ਸਾਰੇ ਵਾਹਣ ਚ ਪਾਣੀ ਛੱਡਿਆ ਹੋਇਆ ਆਪਣਾ।
ਮੋਟਰ ਚੱਲੀ ਜਾਣ ਦੇ। ਬਸ ਠੀਕ ਆ, ਓਕੇ।
ਹੋਰ ਦੱਸ ਫਿਰ।
ਉਹ ਬੈਠੇ ਤਾਂ ਵਰਗੇ ਭਾਵੇਂ ਤੇਰੇ ਦੇਣਗੇ ਗਾਲਾਂ। ਰਾਤ ਮੈਂ ਤੂੰ ਮੋਟਰ ਤੇ ਜਾਇਆ ਨਹੀਂ ਗਿਆ ਗਾ।
ਲਾ ਤੁੱਕੀ ਤੁੱਕੀ ਤੇ ਤਾਂ ਮੈਂ ਛੱਡਦਾ ਯਾਰ।
ਟਿੱਕੀ ਤੇ ਲੈ ਜੱਕਾ ਲਾ।
ਉਹ ਕੀ ਹਾਲ ਆ ਕੁਦਰਾ?
ਉਹ ਕੰਮ ਇਧਰ ਆ
ਵਧੀਆ ਵਧੀਆ।
ਉਹ ਆ ਗਿਆ ਉਹ ਬਾਈ ਤੂੰ ਲੈ ਆ ਉਹੀ ਗੱਲ ਕਰਤੀ ਨਾ ਫਿਰ ਮੈਂ ਜਿਹੜੀ ਤੈਨੂੰ ਕਹੀ ਸੀ।
ਕਿਵੇਂ ਆ? ਹੂੰ
ਫੇਰ ਕੱਲ ਰਾਤ ਕਹਿ ਕੇ ਆਪਾਂ ਨੂੰ ਲਾਰਾ ਲਾ ਗਿਆ
ਬੈਠ ਉਰੇ ਬੈਠ, ਮਿੰਟ ਦਾ ਉਹ ਕਰ
ਉਹ ਯਾਰ ਬਾਈ, ਉਹ ਤੁਹਾਡੀ ਤਾਸ ਖਰਾਬ ਹੋਊਗੀ, ਮੈਨੂੰ ਕਾਹਦੋਂ
ਨਹੀਂ ਹੁੰਦੀ।
ਉਹ ਤਾਸ ਦਾ ਕੋਈ ਗੱਲ ਨਹੀਂ ਹੁਣ, ਅਹ ਕੋਈ ਗੱਲ ਨਹੀਂ, ਤਾਂ ਅਸੀਂ ਵਿਹਲੇ ਸੀ ਤਾਂ ਕਰਕੇ ਖੇਡੀ ਜਾਂਦੇ ਸੀਗੇ।
ਸਾਨੂੰ।
ਤੂੰ ਰਾਤ ਮੋਟਰ ਤੇ ਬੜਾ ਆਇਆ ਉਹ।
ਉਹ ਰਿਸ਼ਤੇਦਾਰ ਆ ਗਏ, ਉਹ ਅਸੀਂ ਪੈਗ ਸ਼ੈਗ ਲਾਉਣ
ਹੂੰ
ਕੁਦਰਾ ਮੈਂ ਤੈਨੂੰ ਕੀ ਗੱਲ ਕਹੀ ਸੀਗੀ ਵੀ ਆਉਂਦਾ ਨਹੀਂ ਇਹ।
ਲੱਗ ਗਏ। ਫਿਰ ਮੈਂ ਉਹ ਯਾਰ ਤੂੰ
ਉਹ ਕੋਈ ਨਾ, ਲੈ ਵੀ ਐਗਤੀ ਗੱਲ ਸੁਣ ਲਓ, ਆਪਾਂ ਇਹਨੂੰ ਸਰਪੰਚੀ 'ਚ ਖੜਾ ਕਰਤਾ ਆਪਣੇ ਬੰਨਿਓ।
ਨਹੀਂ
ਹੂੰ
ਤੁਸੀਂ ਹਟਦੇ ਨਹੀਂ, ਬਸ ਕਰੋਗੇ ਕੰਮ ਮੇਰਾ।
ਫੁੱਲ ਸਪੋਰਟ ਆਪਣੀ।
ਓਏ
ਨਹੀਂ ਨਹੀਂ
ਨਾ ਨਹੀਂ ਕਰਾਂਗੇ ਸਰਪੰਚ ਜੀ ਖੜਾ।
ਵਧੀਆ, ਆਪਾਂ ਕੰਮ ਕਰਾ ਤੇਥੋਂ, ਜਦੋਂ ਆਪਦਾ ਬੰਦਾ ਹੋਵੇ ਕੋਈ ਕੰਮ ਕਾਰ ਲੈ ਲਾਂਗੇ ਹੈਂ।
ਚਲੋ ਉਹ ਤਾਂ ਗੋਲ ਠੀਕ ਹੈ ਬਾਈ।
ਬਾਕੀ ਬਣਦਾ ਠਣਦਾ ਯਾਰ ਪੈਸਾ ਟਕਾ ਹੈਗਾ ਕਿ ਨਹੀਂ ਬਾਈ?
ਕੁਦਰਾ ਰਾਤ ਆਪਣੇ ਨਾਲ ਕੀ ਕਿਹਾ ਸੀ? ਕਹਿੰਦਾ ਮੈਂ ਹੋਊਂਗਾ ਹੜਾ, ਕਿਹਾ ਸੀ ਕਿ ਨਾ?
ਹੈ ਹੂੰ
ਉਹ ਮੈਂ ਤੈਨੂੰ ਐਂ ਕਿਹਾ ਸੀ, ਮੈਂ ਸੋਚ ਕੇ ਦੱਸੂਗਾ ਯਾਰ, ਘਰੇ
ਜਿੱਤ ਜਾਏਗਾ ਬਈ ਵੋਟਾਂ ਦਾ।
ਕੱਲ ਭਰਾਵਾ ਇਹਨੇ ਮੇਰੇ ਗਾਲਾਂ ਪਵਾਤੀਆਂ ਸੀਗੀਆਂ ਭਰਜਾਈ ਤੋਂ।
ਰਾਇ ਕਰੂੰਗਾ।
ਇਹੇ ਜਿਹਾ ਮੁੰਡੇ ਦੀ ਵੋਟ ਐਗਤੀ ਪਹਿਲੀ ਵੋਟ ਬ- ਬਣਵਾਈ ਐ ਹੁਣ ਐਗਤੀ ਪਹਿਲੀ ਇਹਦੀ ਵੋਟ ਤੈਨੂੰ ਪੱਕਾ।
ਇਹ ਮੁੰਡਾ ਕਿਹਦਾ ਹੈਗਾ? ਮੈਂ ਤੈਨੂੰ ਜਾਣਦਾ, ਮੈਂ ਤਾਂ ਪਹਿਲੀ ਵਾਰ ਦੇਖਿਆ।
ਚੋਰੇ ਦਾ ਮੁੰਡਾ ਹੈ ਤਾਂ।
ਜਿੱਤ ਜਾਏਗਾ ਬਾਈ, ਹੋ ਜਾ ਖੜਾ
ਹੂੰ
ਪਿਰਥੇ ਕਾ ਪਿਰਥੇ ਦਾ
ਮੁੰਡਾ।
ਅੱਛਾ ਅੱਛਾ
ਪੋਤਾ।
ਵੋਟਾਂ ਜੀ ਪੱਕੀਆਂ ਤੁਹਾਨੂੰ।
ਲੈ ਸਾਰੇ
ਅੱਛਾ।
ਤੂੰ ਐਂ ਕਰ ਕੁਦਰਾ, ਇਹਨੂੰ ਮੰਨਦਾ ਨਹੀਂ ਨਾ ਇਹ ਗੱਲ।
ਸਾਰੇ ਥੜੇ ਵਾਲੇ ਨੇ।
ਆ ਚੱਕ ਪਰਨਾ,
ਮੇਰੀ ਗੱਲ ਸੁਣ ਯਾਰ,
ਓਏ
ਆ ਚੱਕ ਪਰਨਾ
ਉਹ ਸਾ-
ਤੂੰ ਉਹ ਬਾਈ ਐਂ
ਪਾ ਦੇ ਹੁਣੀ ਹੁਣੀ
ਯਾਰ ਮੇਰੀ
ਧੱਕਾ
ਪਾ ਦੇ।
ਗੱਲ, ਓਏ
ਨਾ ਉਹ ਬਾਈ, ਉਹ ਧੱਕਾ ਨਾ ਕਰ
ਨਹੀਂ ਨਹੀਂ
ਸਾਡੇ ਬੰਨਿਓ
ਯਾਰ ਬਾਈ।
ਨਹੀਂ,
ਉਹ
ਸਾਡੇ ਬੰਨਿਓ ਪਤਾ ਕੀ ਆ? ਆ ਲੈ ਸਰੋਪਾ ਪਾਤਾ ਤੈਨੂੰ, ਇੱਕ ਤਰ੍ਹਾਂ ਦਾ ਹਾਰ ਪਾਤਾ। ਹੁਣ ਹਾਰ ਤਾਂ ਸਾਡੇ ਕੋਲੇ ਹੈ ਨਹੀਂ ਤੀ, ਹੈ
ਸਰਬਸੰਮਤੀ ਹੋ ਗਈ ਸਾਡੀ।
ਉਹ ਯਾਰ ਬਾਈ,
ਹਾਰ ਤਾਂ ਹੈ ਨਹੀਂ ਤੀ, ਆ ਹਾਰ ਪਾਤਾ ਤੈਨੂੰ ਸਾਡੇ ਬੰਨਿਓ। ਤਿਆਰ ਹੋ ਵੀ ਸਾਰੇ ਜਣੇ?
ਤੇ ਓਏ ਤਿਆਰ ਆ ਪੂਰਾ।
ਆ ਲੈ ਵੀ ਸਾਡੇ ਬੰਨਿਓ ਪੂਰਾ ਗੁੱਡ ਹੈ ਤੇ ਆਪਾਂ ਸਰਪੰਚ ਚੁਣਤਾ ਤੈਨੂੰ।
ਉਹ ਤਾਂ ਘਰੋਂ
ਹੁਣ ਭਰਜਾਈ ਤੋਂ ਨਾ ਡਰੀ ਡਰੂਈ ਜੇ, ਸਿੱਧਾ ਹੋ ਕੇ ਚੱਲ ਪਾ ਹੁਣ ਤਾਂ।
ਹੁਣ ਤਾਂ ਮੈਨੂੰ ਇਹ ਛਿੱਤਰ ਪਵਾਉਂਗਾ, ਤੁਸੀਂ ਹਟਦੇ ਨਹੀਂ। ਮੈਂ
ਤੂੰ ਤਿਆਰੀ ਕਰ, ਤਿਆਰੀ, ਡਰਨਾ।
ਉਹ ਇਹ ਤਾਂ ਉਹੀ ਗੱਲ ਕਰਤੀ ਕੁਦਰਾ ਨੇ ਯਾਰ, ਆਪਣੇ ਵੱਲੋਂ ਤਿਆਰ ਆ ਪੂਰਾ ਕੰਮ।
ਮੈਂ ਤਾਂ ਡਰਦਾ ਨਹੀਂ ਤੇ ਤੁਹਾਡੇ ਸਿਰ ਤੇ ਮੈਂ ਡਰਦਾ ਨਹੀਂ, ਉਹ ਕੁੱਦਰ ਨਾਲ ਆ ਮੇਰੇ ਬਾਈ, ਦੱਬੂ ਮੇਰੇ ਨਾਲ ਆ।
ਇੰਨੀਆਂ ਵੋਟਾਂ ਜਦੋਂ ਸਾਰੇ ਪਿੰਡ ਦੇ ਬੰਦੇ ਬੈਠੇ ਨੇ
ਐਂ ਤਾਂ ਮੈਨੂੰ ਪਤਾ ਸਾਰਾ ਪਿੰਡ ਮੇਰੇ ਨਾਲ ਆਗਾ, ਪਰ ਤੈਨੂੰ ਪਤਾ ਹੀ ਆ ਬਾਈ।
ਬਾਈ, ਕਰੋਗੇ ਸਪੋਰਟ ਪੂਰੀ ਬਾਈ?
ਹੱਥ ਖੜੇ ਕਰ ਦੋ ਬਾਈ, ਪੂਰੀ ਸਪੋਰਟ ਆ ਪੂਰੀ ਫੁੱਲ।
ਯਾਰ ਸਾਰਾ ਪਿੰਡ ਇਹ ਤੂੰ ਤਾਂ ਬਾਈ ਫਿਰ ਘਰੇ ਆ ਯਾਰ, ਰੱਬ ਮੋੜਦਾ ਯਾਰ ਹੁਣ ਤੂੰ ਫਿਰ ਯਾਰ
ਤੇਰੇ ਨਾਲ ਆ ਯਾਰ।
ਉਹ
ਹੈਂ ਬਾਈ, ਜਦੋਂ ਹੁਣ ਸਾਰੇ ਜਣੇ ਯਾਰ ਹਨਾ ਉਹਨੂੰ ਇੰਨਾ ਉਹ ਕਰੀ ਜਾਂਦੇ ਨੇਗੇ, ਫੇਰ ਤਾਂ ਇਹ ਤੂੰ ਫੇਰ ਨਹੀਂ ਬਾਈ ਜਿੱਤੇ ਜਾਂਦੇ ਇਹ ਤੋਂ ਬਾਅਦ ਚ ਜੇ ਤੂੰ ਆਖੇ
ਹੂੰ ਕੁਦਰਾ ਸਰੋਪਾ ਪਾਤਾ ਨਾ, ਆਪਣੇ ਵੱਲੋਂ ਸਰਬਸੰਮਤੀ ਆ ਪੂਰੀ
ਚੱਲ ਕੋਈ ਗੱਲ ਨਹੀਂ, ਫਿਰ ਮੈਂ
ਫੁੱਲ ਤੇਰੇ ਨਾਲ ਸਪੋਰਟ।
ਪੂਰੀ।
ਉਹ ਜਿਹੜੇ ਹੁਣ ਹੋਰ ਖੜੇ ਹੋਏ
ਉਹ ਸਾਰਿਆਂ ਨਾਲ ਗੱਲਬਾਤ ਘਰੇ ਘਰੋਂ ਜਾ ਕੇ ਆਏ ਅਸੀਂ। ਲੈ
ਪਰ ਸਰਬਸੰਮਤੀ
ਇੰਨਾ ਨਾ ਸੋਚ ਬਾਈ, ਹੋ ਜਾ ਖੜਾ।
ਜੇ ਕੋਈ ਜੇ ਕੋਈ ਇੱਕ ਅੱਧਾ ਬੰਦਾ ਹੋ ਵੀ ਗਿਆ ਫਿਰ ਪੜਾਕੇ ਵੀ ਦੇਖੀ ਪੈਂਦੇ, ਜਦੋਂ ਸਾਰਾ ਪਿੰਡ ਤੇਰੇ ਨਾਲ ਆ ਯਾਰ।
ਹੁੰਦੀ ਨਹੀਂ ਬਾਈ।
ਕੁਦਰਾ ਕੱਲ ਨੂੰ ਗੇੜਾ ਦਵਾ ਦਿੰਨੇ ਇਹਦਾ
ਤੇ ਮੈਂ ਤੈਨੂੰ ਮੋਟਰ ਤੇ ਕੀ ਕਿਹਾ ਸੀਗਾ
ਹੂੰ
ਤੜਕੀ।
ਵੀ ਆਪਣਾ ਕੰਮ ਖਰਾਬ ਹੋ ਜੂ, ਪੱਚੀ ਤੀਹ ਲੱਖ ਰੁਪਇਆ ਲੱਗੂਗਾ।
ਤੂੰ ਯਾਰ ਹੁਣ ਮੇਰੀ ਗੱਲ ਸੁਣ ਲੈ ਇੱਕ, ਪੱਚੀ ਤੀਹ ਲੱਖ ਜਿੰਨੇ ਮਰਜ਼ੀ ਲੱਗ ਜਾਣ, ਪੈਸਿਆਂ ਦੀ ਸਪੋਰਟ ਵੀ ਅਸੀਂ ਤੈਨੂੰ ਕਰਾਂਗੇ।
ਚੱਲ ਕੋਈ ਗੱਲ ਨਹੀਂ, ਫਿਰ ਆਪਾਂ ਚੱਕ ਦਾਂਗੇ ਫੱਟੇ ਯਾਰ।
ਸਰਬਸੰਮਤੀ ਵਾਲਾ ਸਰ ਚੱਕ ਦਿਆਂਗੇ
ਠੀਕ।
ਠੀਕ ਹੈ,
ਬੱਟੇ, ਜਮਾ ਨਾਲ ਆ ਤੇਰੇ,
ਬਸ
ਮੈਂ ਕਰਦਾ ਤਿਆਰੀ ਚੱਲ ਕੇ
ਜਮਾ
ਖਿੱਚ ਤੇ ਕੰਮ
ਹਨਾ, ਮੈਂ ਜਾਨਾ ਫਿਰ।
ਜਮਾ।
ਠੀਕ ਹੈ ਕੁੱਦਰ
ਠੀਕ ਆ,
ਹਾਂ ਲੈ ਵੀ ਕਿਹਦੀ ਬਾਜੀ ਸੀ ਉਹ, ਕਿਹਦਾ ਕਿਹਾ?
ਬਸ ਚੱਲ ਮੈਂ ਚੱਲਦਾ, ਮੈਂ
ਚਲੋ ਬਾਈ।
ਹਾਂ
ਠੀਕ ਆ ਬਾਈ।
ਕਰਦਾ ਬਾਪੂ ਨਾਲ ਰਾਏ ਤੇ ਕਰਦਾ ਆੜਤ ਨਾਲ ਗੱਲ ਜਾ ਕੇ।
ਬਸ ਚੱਕ ਦੇ ਫੱਟੇ, ਲਾ ਓਏ ਇਹਦੇ ਤੇ ਲਾ ਦੁੱਕੀ ਕਿਹਦੇ ਤੇ
ਇਹ ਇਹ ਆ ਚੱਕ ਬਸ ਆ, ਸਰਪੰਚ ਵਾਲਾ ਵੀ ਕੁੱਟਤਾ।
ਆ ਲੈ ਮੇਰੀ ਗੱਲ ਸੁਣ ਲੈ ਇੱਕ
ਆ ਚੱਕੋ ਜੀ।
ਹੂੰ
ਹੈ ਬਾਗੜਾ, ਇਹ ਦੇਖ, ਮੇਰੀ ਗੱਲ ਸੁਣ ਲਾ।
ਬੋਲ।
ਤੱਪੂ, ਗੱਲ ਐ ਹੈ।
ਹੂੰ।
ਹੂੰ, ਇਹਦੇ ਘਰ ਵਾਲੀ ਕਹਿੰਦੇ ਸੀ ਨਾ ਵੀ ਖੜਾ ਨਹੀਂ ਹੋਣ ਦੇਣਾ ਖੜਾ। ਇਹ ਪਿਛਲੀ ਵਾਰ ਇਹਨੇ ਟੁੱਚ ਲਾਈ ਸੀ ਨਾ ਐਤਕੀ, ਬਸ ਤੈਨੂੰ ਪਤਾ ਹੀ ਹੈ।
ਜਦੋਂ ਤੂੰ ਦੱਸਿਆ ਸੀ ਨਾ ਮੈਨੂੰ ਵੀ ਧੰਨੇ ਦੇ ਉੱਪਰ ਐਂਟੀ ਸੀ ਇਹ, ਉਹਦੇ ਵਾਲੀ ਰੜਕ ਐਂ ਕੱਢਾਂਗੇ ਇਹਦੀ, ਦੇਖੀ ਚੱਲ।
ਹਾਂ, ਲੈ ਸੱਟ ਪੱਤਾ ਹਿੱਟ ਮੁੰਡੇ ਤੇ ਕਿਹਦੀ ਵਾਰੀ ਆ ਓਏ।
ਪੱਤਾ ਸੱਟ ਪੱਤਾ।
ਚੱਕੋ ਜੀ ਟਿੱਕੀ।
ਹਾਂ, ਇਹ ਆਏ ਮਾਂਜ ਦੇਣਾ ਓਏ।
ਹਾਂ, ਐਂ ਮਾਂ ਦੇਣਾ। ਚੱਕ ਵੀ, ਇੱਥੇ ਰੱਖ, ਇੱਥੇ ਰੱਖ।
ਹਾਂ, ਲੱਗੇ ਸਟੀਲ ਦੇ ਸਟੀਲ ਦੇ ਪੰਪ ਮਾਰਿਆ ਕਰ ਇਹਨੂੰ ਐ
ਇੱਥੇ।
ਮੈਂ ਕਹਣਾ ਤੂੰ ਦੇਖੀ ਚੱਲ, ਟਕਿਆ ਟਕਿਆ ਹੋਊ ਕੰਮ।
ਟਕਿਆ ਟਕਿਆ ਕੇ ਟਕਿਆ ਟਕਿਆ ਕੇ। ਹਾਂ, ਕਿਉਂ ਚਾਚਾ?
ਹਾਂ ਜੀ।
ਕਹਿੰਦੇ ਨਹੀਂ ਹੁੰਦੇ, ਕਹਿੰਦੇ ਜੇ ਕਿਸੇ ਨਾਲ ਬੈਰ ਕੱਢਣਾ ਹੋਵੇ ਨਾ, ਕਹਿੰਦੇ ਇਹਨੂੰ ਸਰਪੰਚੀ 'ਚ ਜਾਂ ਮੈਂਬਰੀ 'ਚ ਖੜਾ ਕਰ।
ਹੂੰ ਹਾਂ,
ਇਹ ਇਹ ਐਂ ਲੋਟ ਆਊਗਾ ਮੇਰਾ। ਹੁਣ ਉਹ ਤੇ ਮੈਨੂੰ ਮੋਟਰ ਨਹੀਂ ਛੱਡਣ ਦਿੱਤੀ ਇਹਨੇ ਓਏ।
ਮੋਟਰ ਵਾਲਾ ਕੰਮ ਇਹਦਾ ਨੱਕਾ ਤਾਂ ਨਾ, ਇਹਦਾ ਨੱਕਾ ਤੂੰ ਦੇਖੀ ਜਾਈਂ ਕੁਦਰਾ ਜੱਕੇ ਨਾ ਵੱਢਾਂਗੇ।
ਇੱਥੇ।
ਮੇਰੀ ਗੱਲ ਸੁਣ, ਆ ਬਾਜੀ ਲਾ ਕੇ ਨਾ ਮੈਂ ਚੱਲਦਾ, ਫਿਰ ਤੁਸੀਂ ਰਹੋ ਤਿਆਰ ਓਏ।
ਹੂੰ। ਜਮਾ ਧਿਆਨ ਆ ਤੇਰੇ ਨਾਲ।
ਪੱਕੀ ਗੱਲ ਆਈ।
ਇਹਦੇ ਆ ਲੈ ਬਾਜੀ ਵੀ ਕਿਹਦਾ ਤੇ ਆ ਕਿਹਦਾ ਓਏ ਹੁਣ?
ਚੱਕ। ਇਹਦਾ ਬਾਈ ਤੇਰੇ ਕੰਨੀ ਜਾਂਦਾ ਸੀ।
ਇਹ ਲਾਦਾ ਫਿਰ। ਇਹ ਆ ਲੈ, ਹੁਣ ਲਾ ਕੀ ਲਾਵੇਂਗਾ?
ਗੋਲੇ ਨੂੰ ਗੋਲਾ ਕੁੱਟ ਗਿਆ ਬਾਈ ਓਏ।
ਇਹ ਚੱਕ,
ਚੱਕੋ ਫਿਰ ਸੱਤੀ।
ਆ ਏ ਬਣ ਗਈ, ਚੱਲ ਵੀ।
ਬਣ ਗਈ ਸਤਰੰਗੀ, ਉਹ ਪਿਆ ਚੱਕਾ। ਹਾਂ, ਆ ਲੈ ਚੱਕ, ਚੱਲ ਫਿਰ ਠੀਕ ਆ,
ਚੱਲ
ਆ ਚੱਕੋ
ਮੈਂ ਚੱਲਿਆ ਹੁਣ।
ਠੀਕ ਹੈ।
ਮੇਰੀ ਗੱਲ ਸੁਣ ਲੈ, ਆ ਜੀ ਉੱਥੇ ਆਥਣੇ ਜੇ ਚੰਗਾ।
ਦੀਪ ਠੀਕ ਆ ਪੁੱਤਰਾ, ਗੱਲ ਸੁਣ ਪੁੱਤਰਾ, ਉਹ ਬੋਤਲ ਪਈ ਆ ਉੱਥੇ,
ਹਾਂ, ਚਾਚੇ ਵਰਗੇ ਨੂੰ ਨਾਲ ਲੈ ਚਾਚਾ, ਆ ਜਿਓ। ਬੋਤਲ ਉੱਥੇ ਪਈ ਐ, ਉਹਨੂੰ ਕਹਾਂਗੇ ਵੀ ਲਿਆ ਅੱਜ ਦਾ ਭੈਣ ਤੋਂ ਗੇਲਣ ਮੰਗਾਵਾਂਗੇ।
ਇਹ ਤੋਂ ਮੰਗਾ, ਅੱਜ ਇਹ ਤੋਂ ਮੰਗਾ, ਇਹਤੇ ਚੂੰਟੀ ਭਰ।
ਹਾਂ, ਅੱਜ ਤਾਂ ਅੱਜ ਚੱਕਾਂਗੇ ਫਟ।
ਚੰਗਾ, ਮੈਂ ਵੀ ਆਉਣਾ, ਹੱਥ ਨਹੀਂ ਜਾਊਂਗਾ ਮੈਂ।
ਆ ਜੀ, ਆ ਜੀ, ਪੱਕਾ ਉੱਥੇ ਤਾਂ ਵਧੀਆ ਵਧੀਆ ਉਹ ਕਰਕੇ ਨਾ ਹੁਣ ਇੱਥੇ ਹੀ ਨਾ ਬੈਠਾ ਰਹੀ ਕਿਤੇ ਥੜੇ ਜੇ ਸੀ।
ਮੈਂ ਤਾਂ ਹੁਣ ਚੱਲਿਆ, ਮੈਂ ਤਾਂ ਘਰੇ ਨਾ ਨਾ ਮੈਂ ਤਾਂ ਕੱਖ ਪਾਉਣਿਆ ਘਰੇ ਜਾ ਕੇ।
ਹਾਂ, ਆ ਜਾਓ ਚੰਗਾ ਚਾਚਾ ਓਏ, ਆ ਜਿਓ। ਹਾਂ।
ਚਲੋ ਭਾਈ, ਆਪਾਂ ਤਾਂ ਲਾਈਏ ਬਾਜੀ।
ਚੰਗਾ ਬਾਈ, ਮੈਂ ਵੀ ਚੱਲਦਾ ਯਾਰ, ਕੱਖ ਕੰਡਾ ਪਾਉਣਾ ਹੋਊਗਾ। ਚੱਲ ਠੀਕ ਆ, ਸਵੇਰੇ ਮਿਲਦੇ ਆ ਆਪਾਂ।
ਠੀਕ ਹੈ, ਠੀਕ ਹੈ।
ਓਕੇ।
ਹਾਂ, ਤਿਆਰ ਰਹੋ।